ਕੀ ਨਾਮ ਡਾਕਟਰ?
ਮੇਰੇ ਡਾਕਟਰ ਸਾਹਿਲ ਜੀ।
ਕੀ ਆਇਆ ਜੀ?
ਸਾਡੇ ਕੋਲ ਚਾਰ ਪੇਸ਼ੈਂਟਸ ਬਰਨਸ ਦੇ ਆਏ ਨੇ, ਜਿਵੇਂ ਕਿ ਉਮਰਪੁਰੇ ਕੋਈ ਪਾਈਪ ਜਾਂ ਗੈਸ ਕੋਈ ਲੀਕ ਹੋਣ ਦਾ ਇਨਸੀਡੈਂਟ ਸੀਗਾ, ਉਹਨਾਂ ਚਾਰ ਜਿਹੜੇ ਪੇਸ਼ੈਂਟ ਜਿਹੜੇ ਸੀਗੇ ਬਰਨਸ ਨਾਲ ਸਾਡੇ ਕੋਲ ਆਏ ਨੇ।
ਕੀ ਉਮਰ ਆ ਔਰ ਕਿੰਨੇ ਕੁ ਬਾਹਰ ਨੇ?
ਇਹ 'ਚ ਟੋਟਲ ਚਾਰ ਪੇਸ਼ੈਂਟ ਸੀਗੇ। ਇਹ 'ਚ ਇੱਕ ਬੱਚਾ ਸੀਗਾ 10 ਸਾਲ ਦਾ ਤੇ ਤਿੰਨ ਜਿਹੜੇ ਸੀਗੇ, ਇੱਕ ਦੀ ਏਜ ਸੀਗੀ 30 ਇਅਰਸ, ਦੋ ਪੇਸ਼ੈਂਟ ਜਿਹੜੇ ਆ ਉਹ ਹੈਗੇ ਅਬਵ 40 ਦੇ ਹੈਗੇ ਅਪਰੋਕਸੀਮੇਟ।
ਕਿੰਨੇ ਪਰਸੈਂਟ ਬਰਨ ਹੋਏ?
ਹਾਂਜੀ ਸਰ, ਦੋ ਪੇਸ਼ੈਂਟ ਜਿਹੜੇ ਹੈਗੇ ਨੇ ਉਹ ਜ਼ਿਆਦਾ ਸੀਗੇ। ਇੱਕ ਬੱਚਾ ਜਿਹੜਾ ਸੀਗਾ 10 ਇਅਰ, ਉਹਦੇ ਜਿਹੜਾ ਜ਼ਿਆਦਾ ਲੋਅਰ ਪੋਰਸ਼ਨ ਜਿਹੜਾ ਬੋਡੀ ਦਾ ਸੀਗਾ, ਲਿੰਬਸ, ਉਹਦਾ ਇੱਕ ਪੈਰ ਜਿਹੜਾ ਸੀਗਾ ਪੂਰਾ ਉਹਦਾ ਜਿਹੜਾ ਰਾਈਟ ਫੁੱਟ ਸੀਗਾ ਉਹ ਪੂਰਾ ਜਲ ਗਿਆ ਸੀਗਾ ਤੇ ਇੱਕ ਹੋਰ ਜ਼ਿਆਦਾ ਡਿਗਰੀ ਬਰਨ ਸੀਗੇ।
ਰੈਫਰ ਕੀਤਾ?
ਹਾਂਜੀ, ਰੈਫਰ ਸੀਗਾ ਇੱਕ ਰਿਆਨ ਰੈਫਰ ਸੀਗਾ ਤੇ ਇੱਕ ਫਿਲਹਾਲ ਦੋ ਪੇਸ਼ੈਂਟ ਰੈਫਰ ਸੀਗੇ। ਹਾਂਜੀ, ਬਿਲਕੁਲ।
ਮੇਰਾ ਨਾਮ ਜੋਗਿੰਦਰਪਾਲ।
ਕੀ ਹੋਇਆ ਜੀ?
ਅਸੀਂ ਉੱਥੇ ਅੰਦਰ ਬੈਠੇ ਪੰਜ ਜਣੇ, ਇੱਕ ਜਣਾ ਚਲ ਗਿਆ, ਦੋ ਜਣੇ ਬਾਹਰ ਚਲ ਗਏ ਨੇ ਤੇ ਬੈਠੇ ਆ ਇੱਕ ਕੁਰਸੀ ਤੋਂ, ਸਭ ਤੋਂ ਲਾਸਟ ਵਾਲਾ ਕੁਰਸੀ ਰਿਪੇਅਰ ਕਰਨੇ ਅੰਦਰ। ਇਹ ਤਿੰਨ ਜਣੇ ਬੈਠੇ ਆ, ਉਹ ਬਾਹਰ ਗੈਸ ਪਾਈਪਲਾਈਨ ਪਾਉਂਦੇ ਨੇ ਗੁਜਰਾਤ ਗੈਸ ਵਾਲੇ, ਉਹਨਾਂ ਦੀ ਗੈਸ ਲੀਕ ਹੋ ਗਈ ਹੈ। ਬਾਹਰ ਸੀਵਰੇਜ ਦਾ ਢੱਕਣ ਜਿਹਾ ਸੀ ਰੱਖੇ ਹਨ। ਅਸੀਂ ਅੰਦਰ ਬੈਠੇ, ਯਕਦਮ ਪਤਾ ਨਹੀਂ ਸਮਝ ਲੱਗੀ, ਯਕਦਮ ਅੱਗ ਅੱਗ ਮੋਹਣ ਪੈ ਗਈ ਹੈ ਜੀ। ਚੀਕਾਂ ਮਾਰਦਾ ਪਿਆ, ਥਾਣੇ ਉਹ ਕਰਦਾ ਪਿਆ ਤੇ ਉਹ ਗੈਸ ਦੀ ਸਮਝ ਲੱਗੀ ਨਹੀਂ ਪਈ। ਭੱਜੇ ਬਾਹਰ ਨੂੰ ਤਿੰਨੇ ਚਾਰ ਜਣੇ, ਮੁੰਡੇ ਨੂੰ ਪਤਾ ਨਹੀਂ ਕੌਣ ਚੁੱਕ ਕੇ ਲੱਗਾ, ਤਿੰਨ ਜਣੇ ਬਾਹਰ ਨੂੰ ਭੱਜੇ ਅਸੀਂ।
ਕੀ ਲੱਗਦਾ ਕਿਹਦੀ ਗਲਤੀ ਹੈ?
ਗੈਸ ਪਾਈਪਲਾਈਨ ਦੀ ਗੈਸ ਛੱਡਤੀ ਉਹਨਾਂ ਨੇ।
ਜਿਹੜੇ ਇੰਟਰਨੈਟ ਪਾਉਂਦੇ?
ਜਿਹੜੇ ਪੈਪ ਪਾਉਂਦੇ ਉਹਨਾਂ ਨੇ, ਪੈਪ ਗੈਸ ਵਾਲਿਆਂ ਨੇ, ਉਹਨਾਂ ਨੇ ਪਾਉਣੀ ਤੇ ਉਹਨਾਂ ਨੇ ਪੈਪ ਸੀ। ਉਹਨਾਂ ਨੇ ਗੈਸ ਛੱਡ ਦਿੱਤੀ। ਕਿਹਾ ਵੀ ਦੁਕਾਨਦਾਰ ਤੇ ਜਾਂਦਾ ਰਹੇ, ਗੈਸ ਲੀਕ ਹੁੰਦੀ ਹੈ, ਗੈਸ ਲੀਕ ਹੁੰਦੀ ਹੈ। ਉਹਨੇ
ਦੁਕਾਨ ਦੇ ਅੰਦਰ ਤੱਕ ਚਲੀ ਗਈ ਅੱਗ?
ਅੰਦਰ ਅੱਗ ਲੱਗੀ ਅੰਦਰ ਜਾ ਕੇ।